ਉਹਨੂੰ ਤੁਸੀਂ ਪਾਣੀ ਵੀ ਪਿਆਉਣਾ ਹੈ, ਉਹਨੂੰ ਤੁਸੀਂ ਦੁੱਧ ਵੀ ਪਿਆਉਣਾ ਹੈ, ਉਹਨੂੰ ਚਾਹ ਵੀ ਖਵਾਉਣੀ ਹੈ, ਉਹਨੂੰ ਫੁਲਕਾ ਵੀ ਖਵਾਉਣਾ ਹੈ। ਪਰ ਮੈਂ ਡੀਐਸਪੀ ਨੂੰ ਕਿਹਾ, ਅੱਜ ਦੁੱਧ 2 ਕਿਲੋ ਦਾ ਦੁੱਧ 2 ਕਿਲੋ ਸਾਡੇ ਘਰੋਂ ਖਤਮ ਹੋ ਗਿਆ, ਤੁਸੀਂ ਸਾਡਾ ਨੁਕਸਾਨ ਕਰਤਾ। ਪਰ ਉਹ ਫੇਰ ਵੀ ਹੱਸ ਕੇ ਕਹਿੰਦਾ, ਚਲੋ ਤੁਹਾਡੇ ਸਹਿਣ ਸ਼ਕਤੀ ਹੈ ਸਾਰੇ ਮਜ਼ਦੂਰਾਂ 'ਚ, ਕਿਸਾਨਾਂ 'ਚ, ਜਵਾਨਾਂ 'ਚ ਕਿ ਤੁਸੀਂ ਗਿਆਂ ਨੂੰ ਜ਼ਰੂਰ ਚਾਹ ਪਿਆਉਂਦੇ ਆ, ਪਰ ਅਸੀਂ ਚਾਹ ਪਿਆਉਂਦੇ ਰਵਾਂਗੇ। ਭਰਾਵੋ, ਮੈਂ ਅੱਜ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਤੁਸੀਂ ਇਕੱਠੇ ਰਹੇ, ਜੇ ਤੁਸੀਂ ਪੰਜ ਪੰਜ ਜਾਂ ਹੋਰ ਕਿਸੇ ਚੀਜ਼ਾਂ 'ਚ ਵੰਡੇ ਗਏ, ਤੁਹਾਨੂੰ ਪੁਲਿਸ ਕੁੱਟ-ਕੁੱਟ ਕੇ ਮਾਰ ਦੂਗੀ, ਤੁਹਾਡੇ ਤੇ ਪਰਚੇ ਕਰੂਗੀ। ਬਾਅਦ 'ਚ ਇਹ ਕਹਿ ਦੇਣਗੇ ਤੂੰ ਸਾਨੂੰ ਦੱਸਿਆ ਨਹੀਂ ਕਿ ਫਲਾਣੇ ਯੂਨੀਅਨ ਦਾ ਤੂੰ ਪ੍ਰਧਾਨ ਹੈ। ਬਾਅਦ 'ਚ ਅੱਜ ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ, ਰੋਜ਼ਾਨਾ ਮੇਰੇ ਘਰੇ ਤਿੰਨ ਵਾਰੀ ਪੁਲਿਸ ਗੇੜਾ ਮਾਰਦੀ ਹੈ। ਔਰ ਮੈਂ ਡੀਐਸਪੀ ਨੂੰ ਕਿਹਾ ਸੀਗਾ ਕਿ ਡੀਐਸਪੀ ਸਾਹਿਬ, ਤੁਸੀਂ ਮੇਰਾ ਬਹੁਤ ਵੱਡਾ ਨੁਕਸਾਨ ਕਰ ਰਹੇ ਆ। ਮੇਰੇ ਕੋਲੇ ਕੋਈ ਮੱਝ ਨਹੀਂ ਗੀ, ਮੇਰੇ ਕੋਲੇ ਕੋਈ ਗਾਂ ਨਹੀਂ ਗੀ, ਮੈਂ ਡੇਅਰੀ ਦਾ ਦੁੱਧ ਲੈਣਾ 3 ਕਿਲੋ, ਔਰ ਅੱਜ ਤੇਰੀ ਪੁਲਿਸ ਮੇਰਾ 3 ਕਿਲੋ ਦਾ 3 ਕਿਲੋ ਦੁੱਧ ਪੀ ਗਈ ਆ। ਸਾਨੂੰ ਤੁਸੀਂ ਕੁੱਟਦੇ ਆ, ਸਾਨੂੰ ਤੁਸੀਂ ਮਾਰਦੇ ਆ, ਸਾਡੇ ਤੁਸੀਂ ਪਰਚੇ ਕਰਦੇ ਆ, ਪਰ ਜਦੋਂ ਤੁਸੀਂ ਸਾਡੇ ਦਰ ਤੇ ਚੱਲ ਕੇ ਆਉਂਦੇ ਆ, ਸਾਡੇ ਬੂਹੇ ਦੀ ਬੈਲ ਵਜਾਉਂਦੇ ਆ, ਅਸੀਂ ਤੁਹਾਨੂੰ ਪਾਣੀ ਪਿਆਉਂਦੇ ਆ, ਅਸੀਂ ਤੁਹਾਨੂੰ ਚਾਹ ਪਿਆਉਂਦੇ ਆ, ਫੇਰ ਵੀ ਤੁਹਾਨੂੰ ਪਿਆਉਂਦੇ ਆਵਾਂਗੇ। ਤੁਸੀਂ ਜਿਹੜੇ ਸਾਡੇ ਤੇ ਜ਼ੁਲਮ ਕਰਨੇ ਆ, ਉਹ ਜ਼ੁਲਮ ਕਰ ਲਿਓ, ਅਸੀਂ ਜ਼ੁਲਮਾਂ ਦਾ ਟਾਕਰਾ ਕਰਨ ਵਾਸਤੇ। ਅਸੀਂ ਵੀ ਕਸੂਰਵਾਰ ਹੈ, ਅਸੀਂ ਵੀ ਉਹਦੇ ਵਿੱਚ ਦੋਸ਼ੀ ਹਾਂ, ਅਸੀਂ ਵੀ ਸਾਬਕਾ ਫੌਜੀ ਵੀ ਦੋਸ਼ੀ ਹੈ, ਸਾਡੇ ਪਰਿਵਾਰ ਵੀ ਦੋਸ਼ੀ ਹੈ। ਕਿਉਂ ਕਿ ਸਾਨੂੰ ਐਂ ਸੀਗਾ ਵੀ ਅਸੀਂ ਅਕਾਲੀ ਵੀ ਵੇਖ ਲਏ, ਅਸੀਂ ਜਾਨੀ ਵੀ ਵੇਖ ਲਏ, ਅਸੀਂ ਬੀਜੇਪੀ ਵਾਲੇ ਵੀ ਵੇਖ ਲਏ, ਅਸੀਂ ਬੁੱਧ ਸਮਾਜ ਵਾਲੇ ਵੀ ਵੇਖ ਲਏ, ਅਸੀਂ ਕਾਂਗਰਸੀ ਵੀ ਵੇਖ ਲਏ, ਅਸੀਂ ਸਾਰੇ ਵੇਖ ਲਏ ਸੀਗੇ। ਸਾਨੂੰ ਐਂ ਸੀਗਾ ਕਿ ਇਹ ਸਟੇਜਾਂ ਦੇ ਉੱਤੋਂ ਬੜੇ ਵੱਡੇ ਵੱਡੇ ਐਲਾਨ ਕਰਦਾ ਹੈ, ਇਹ ਸੱਚਾ ਤੇ ਸੁੱਚਾ ਹੋਊਗਾ। ਅਸੀਂ ਵੀ ਇਹ ਕਰਕੇ ਅਸੀਂ ਜਿਹੜਾ ਝਾੜੂ ਸੀਗਾ, ਆਪਦੀਆਂ ਮਾਤਾ ਦਾ ਘਰੇ ਤੜਕੇ ਉੱਠ ਕੇ ਜਦੋਂ ਵੇਹਦੇ ਸੀਗੇ, ਚਾਹ ਤੋਂ ਪਹਿਲਾਂ ਸਾਡੀ ਮਾਤਾ ਆਪਦਾ ਵਿਹੜਾ ਸਾਫ਼ ਕਰਦੀ ਹੁੰਦੀ ਸੀਗੀ, ਉਹ ਸਾਡੇ ਦਿਮਾਗ 'ਚ ਬੈਠਾ ਸੀ। ਅਸੀਂ ਵੀ ਝਾੜੂ ਦਾ ਬਟਨ ਦਬਾ ਬੈਠੇ, ਪਰ ਉਹ ਝਾੜੂ ਦੇ ਬਟਨ ਦਬਾਏ ਦਾ ਅੱਜ ਸਾਨੂੰ ਰਿਜ਼ਲਟ ਮਿਲੀ ਜਾਂਦਾ ਹੈ। ਬੰਦ ਕਰਕੇ ਰੱਖੀ, ਜੇ ਤੁਸੀਂ ਘਸੁੰਨ ਮਾਰੋਗੇ ਤੇ ਅਗਲੇ ਛਾਤੀ 'ਚ ਮਾਰੋਗੇ ਤੇ ਚੁਗਲਾ ਪਾ ਸੁੱਟ ਦੋਗੇ ਮਗਰਲੇ ਪਾਸੇ, ਪਰ ਜੇ ਤੁਸੀਂ ਇਹ ਉਂਗਲਾਂ ਮਾਰੋਗੇ, ਤੁਹਾਡੀਆਂ ਦੋ ਉਂਗਲਾਂ ਵੀ ਟੁੱਟ ਗਈਆਂ ਤੇ ਮੁੜ ਕੇ ਤਿੰਨ ਉਂਗਲਾਂ ਨੇ ਕੰਮ ਨਹੀਂ ਕਰਨਾ ਗਾ। ਭਰਾਵੋ, ਅੱਜ ਇੱਥੇ ਬੰਦ ਕਰਕੇ ਜਾਣਾ ਹੈ। ਅੱਜ ਤੁਹਾਡੀ ਬਹੁਤ ਵੱਡੀ ਜਿੱਤ ਹੋਈ ਹੈ, ਪਰ ਅਸੀਂ ਮੰਨਦੇ ਨਹੀਂ ਹਜੇ ਤੱਕ ਜਿੱਤ। ਕਿਉਂ ਕਿ ਅਸੀਂ ਫੌਜੀ ਹਾਂ, ਜਿੰਨਾ ਤੱਕ ਸਾਡੇ ਹੱਥ 'ਚ ਕੋਈ ਚੀਜ਼ ਨਹੀਂ ਆ ਜਾਂਦੀ ਜਾਂ ਸਾਡੇ ਸਰਕਾਰ ਐਲਾਨ ਕਰਦੀ ਹੈ ਸੈਂਟਰ ਦੀ, ਅਸੀਂ ਫੌਜੀਆਂ ਨੂੰ ਆਹ ਦੇਤਾ, ਫੌਜੀਆਂ ਨੂੰ ਉਹ ਦੇਤਾ, ਪਰ ਜਿੰਨਾ ਤੱਕ ਸਾਡੇ ਅਕਾਊਂਟ ਦੇ ਵਿੱਚ, ਬੈਂਕ ਦੇ ਵਿੱਚ ਕੋਈ ਚੀਜ਼ ਆ ਨਹੀਂ ਜਾਂਦੀ, ਅਸੀਂ ਕਿਸੇ ਦੀ ਗੱਲ ਸੁਣਦੇ ਨਹੀਂ, ਅਸੀਂ ਉਹਨੂੰ ਗੱਪ ਮੰਨਦੇ ਹਾਂ। ਠੀਕ ਹੈ, ਸਾਡੇ ਵੀਰ ਨੇ, ਲੱਖਾ ਸਿਧਾਣਾ ਨੇ ਗੱਲ ਕਰਾਈ ਆ ਫੋਨ ਦੇ ਉੱਤੇ ਕਿ ਭਾਨਾ ਸਿੱਧੂ ਨੂੰ ਲੈ ਕੇ ਪੁਲਿਸ ਆ ਰਹੀ ਹੈ। ਭਰਾਵੋ, ਓਨਾ ਚਿਰ ਅਸੀਂ ਨਹੀਂ ਮੰਨਣਾਗਾ ਜਿੰਨਾ ਚਿਰ ਸਾਡੇ ਦਰਾਂ ਤੇ ਲਿਆ ਕੇ ਭਾਨੇ ਸਿੱਧੂ ਨੂੰ ਸਾਡੀ ਬਾਂਹ ਨਹੀਂ ਫੜਾ ਦਿੰਦੇ ਗੇ, ਓਨਾ ਚਿਰ ਤਾਂ ਮੈਂ ਇਸ ਪਿੰਡ ਤੋਂ ਵਾਪਸ ਨਹੀਂ ਜਾਣਾਗਾ। ਹੋ ਸਕਦਾ ਕੋਈ ਭਾਨੇ ਦੀ ਮਜਬੂਰੀ ਹੋ ਸਕਦੀ ਹੈ, ਗੱਡੀ 'ਚ ਬੈਠੇ ਦੀ, ਜੇਲ੍ਹ 'ਚ ਬੈਠੇ ਦੀ, ਪੁਲਿਸ ਤੋਂ ਕੁਹਾ ਸਕਦੀ ਹੈ ਕਿ ਮੈਨੂੰ ਰਿਹਾਅ ਕਰਤਾ, ਪਰ ਨਹੀਂ, ਜਿੰਨਾ ਤੱਕ ਇਸ ਪਿੰਡ ਦੇ ਵਿੱਚ ਭਾਨਾ ਸਿੱਧੂ ਪਹੁੰਚਦਾ ਨਹੀਂਗਾ, ਕਿਸੇ ਵੀਰ ਨੇ ਵਾਪਸ ਨਹੀਂ ਜਾਣਾ, ਕਿਸੇ ਭੈਣ ਨੇ ਵਾਪਸ ਨਹੀਂ ਜਾਣਾ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਖੜ੍ਹੇ ਹੋ ਜੀ ਮਾੜਾ ਜਿਹਾ।